ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾਂ ਫਿਰ ਕਹਿ ਲਈਏ ਪੁਨਰ ਸੁਰਜੀਤ ਕਰਨ ਲਈ ਜਿੱਥੇ ਦਿਨ ਰਾਤ ਲੱਗੇ ਹੋਏ ਨੇ, ਉੱਥੇ ਹੀ ਇੱਕ ਬੜੇ ਹੀ ਖਾਸ ਵਿਅਕਤੀ ਦੀ ਘਰ ਵਾਪਸੀ ਜਾਂ ਫਿਰ ਕਹਿ ਲਈਏ ਕਿ ਆਪਣੇ ਨਾਲ ਮਿਲਾ ਲਿਆ ਗਿਆ ਹੈ, ਹੱਥ ਨਾਲ ਹੱਥ ਜੋੜ ਲਿਆ ਗਿਆ ਹੈ। ਕਹੀਏ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਸਰਗਰਮ ਦਿਖਾਈ ਦੇ ਰਹੇ ਨੇ ਤੇ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ Manpreet Ayali ਬਾਰੇ ਉਹ ਕੱਲ ਆਪਣਾ ਵਿਚਾਰ ਕਰਦੇ ਸਾਹਮਣੇ ਉਹਨਾਂ ਨੇ ਰੱਖਿਆ, ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਸਿਰਫ ਪਾਰਟੀ ਦੇ ਵਿੱਚ ਆਪਣੇ ਬਿਜ਼ਨਸ ਸੈੱਟ ਕਰਨਾ ਚਾਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਹੈ ਪਾਰਟੀ ਦੇ ਅੰਦਰ ਛੁਰਾ ਭੋਂਕ ਦਿੰਦੇ ਨੇ, ਉਹਨਾਂ ਨੂੰ ਸਿਰਫ ਪਾਰਟੀ ਦੇ ਨਾਲ ਉਦੋਂ ਤੱਕ ਮਤਲਬ ਹੁੰਦਾ ਹੈ ਜਦੋਂ ਤੱਕ ਉਹਨਾਂ ਦਾ ਆਪਣਾ ਮਤਲਬ ਨਹੀਂ ਨਿਕਲ ਸਕਦਾ। ਉਹਨਾਂ ਨੇ Manpreet Ayali ਤੇ ਇੱਕ ਕਰਾਰੇ ਜਿਹੜੇ ਨੇ ਕਾਸਟਵਾਰ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਸ਼ਰੇਆਮ Manpreet Ayali ਬਾਰੇ ਜਿਹੜੇ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ Manpreet Ayali ਨੇ ਦੀ ਕੋਈ ਵੀ ਦੇਣ ਨਹੀਂ ਹੈ ਪਾਰਟੀ ਨੂੰ, ਸਿਰਫ ਉਹ ਉਦੋਂ ਤੱਕ ਪਾਰਟੀ ਦੇ ਨਾਲ ਖੜੇ ਸੀ ਜਦੋਂ ਤੱਕ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਸਟੈਂਡ ਕਰਨਾ ਸੀ ਤੇ ਉਸ ਤੋਂ ਬਾਅਦ Manpreet Ayali ਨੇ ਧੋਖਾ ਕਰਕੇ ਉਹ ਇੱਕ ਜਿਹੜੀ ਹੈ ਦੂਸਰੀ ਪਾਰਟੀ ਦੇ ਨਾਲ ਜੁੜ ਗਏ ਨੇ, ਯਾਨੀ ਕਿ ਯਾਨੀ ਹਰਪ੍ਰੀਤ ਸਿੰਘ ਜੀ ਦੀ ਅਕਾਲੀ ਦਲ ਦੇ ਨਾਲ। ਹੁਣ ਇਸ ਟਾਈਮ ਦੀ ਸਭ ਤੋਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇੱਕ ਵੱਡਾ ਕੰਮ ਕਰ ਵਿਖਾਇਆ ਹੈ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੁੱਧਵਾਰ ਦੇਰ ਸ਼ਾਮ ਮਰਹੂਮ ਵਿਧਾਇਕ ਤਾਰਾ ਸਿੰਘ ਛੀਨਾ ਦੇ ਜੱਦੀ ਪਿੰਡ ਗੋਰਸੀਆ ਕਾਦਰ ਬਖਸ਼ ਪੁੱਜ ਕੇ ਦਾਖਾ ਦੇ ਵਿਧਾਇਕ Manpreet Ayali ਨੂੰ ਵੱਡਾ ਝਟਕਾ ਦਿੰਦਿਆਂ ਤੇ ਨਜ਼ਦੀਕੀ ਸਾਥੀਆਂ ਜਗਦੀਸ਼ ਸਿੰਘ ਗਰੋਸੀਆ ਨੂੰ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਿੱਧਵਾਂ ਬੇਟ ਨੂੰ ਆਪਣੇ ਨਾਲ ਤੋਰ ਕੇ ਦਾਖਾ ਹਲਕੇ 'ਚ ਇੱਕ ਜਿਹੜਾ ਹੈ ਸਿਆਸੀ ਧਮਾਕਾ ਕਰ ਦਿੱਤਾ ਹੈ। ਇਸ ਮੌਕੇ ਜਗਦੀਸ਼ ਸਿੰਘ ਗੋਰਸੀਆ ਨੂੰ ਉਹਨਾਂ ਦੇ ਪਰਿਵਾਰ ਵੱਲੋਂ ਜਿੱਥੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਸਨਮਾਨਿਤ ਕੀਤਾ ਗਿਆ, ਉੱਥੇ ਸੁਖਬੀਰ ਸਿੰਘ ਬਾਦਲ ਜਗਦੀਸ਼ ਸਿੰਘ ਗਰੋਸੀਆ ਨੂੰ ਸਰੋਪੇ ਪਾ ਕੇ ਆਪਣੇ ਨਾਲ ਤੋਰਿਆ। ਸੁਖਬੀਰ ਸਿੰਘ ਬਾਦਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਖਿਆ ਕਿ ਜਗਦੀਸ਼ ਸਿੰਘ ਗੋਰਸੀਆ ਨੂੰ ਪਰਿਵਾਰ ਵਿੱਚ ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਿਖੜਵਾ ਅੰਗ ਹੈ। ਉਹਨਾਂ ਨੇ ਟਕਸਾਲੀ ਪਰਿਵਾਰ ਤੇ ਅਕਾਲੀ ਦਲ ਨੂੰ ਕਿਸੇ ਹੋਰ ਵੱਲ ਨਹੀਂ ਦੇਖਿਆ। ਉਹਨਾਂ ਨੇ ਆਖਿਆ ਸ਼੍ਰੋਮਣੀ ਅਕਾਲੀ ਦਲ 'ਚ ਅਜਿਹੇ ਪਰਿਵਾਰ ਕਰੇਗਾ ਮਜ਼ਬੂਤ ਰਿਹਾ ਹੈ। ਉਹਨਾਂ ਨੇ ਇਸ ਮੌਕੇ ਇਆਲੀ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਆਖਿਆ ਸਭ ਮੌਕਾ ਪ੍ਰਸਤ ਲੋਕ ਨੇ ਜਿਹੜੇ ਆਪਣੇ ਸੁਪਨਿਆਂ ਲਈ ਪਾਰਟੀ ਦੀ ਪਿੱਠ ਛੁਰਾ ਮਾਰਿਆ ਹੈ ਤੇ ਉਹਨਾਂ ਨੇ ਸੁਪਨਾ ਕਦੇ ਵੀ ਪੂਰਾ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਜਿਹੜੇ ਜਾਲੀ ਅਕਾਲੀ ਦਲ ਬਣਿਆ ਹੈ ਉਹਨਾਂ 'ਚ ਕੋਈ ਅਸਰ ਆਧਾਰ ਨਹੀਂ ਹੈ। ਉਹਨਾਂ ਨੇ ਜਿੰਨਾ ਚਿਰ ਮੈਂ ਪਾਰਟੀ ਦਾ ਪ੍ਰਧਾਨ ਹਾਂ ਓਨਾ ਚਿਰ ਅਜਿਹੇ ਮੌਕਾ ਪ੍ਰਸਤ ਲੋਕਾਂ ਨੂੰ ਮੈਂ ਪਾਰਟੀ ਦੇ ਨੇੜਿਓਂ ਵੀ ਲੰਘਣ ਨਹੀਂ ਦਿਆਂਗਾ। ਅਜਿਹੇ ਲੋਕਾਂ ਨੂੰ ਪਾਰਟੀ ਦਾ ਪਹਿਲਾਂ ਹੀ ਨੁਕਸਾਨ ਕੀਤਾ ਹੋਇਆ ਹੈ। ਤੇ ਇਸ ਮੌਕੇ ਕਾਂਗਰਸ ਦੇ ਰਾਜਾ ਵੜਿੰਗ ਨੇ ਆਖਿਆ ਕਿ ਰਾਜਾ ਵੜਿੰਗ ਨੂੰ ਭਗਵੰਤ ਮਾਨ।
ਦੀਆਂ ਜਿਹੜੀਆਂ ਨੇ ਬੱਸਾਂ ਦੀਆਂ ਫਾਈਲਾਂ ਖੋਲ੍ਹਣ ਬਾਰੇ ਵੀ ਜਿਹੜੀ ਹੈ ਗੱਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਸਭ ਤੋਂ ਵੱਡੀ ਅਹਿਮ ਖਬਰ ਨਿਕਲ ਕੇ ਆਈ ਕਿ ਸੁਖਬੀਰ ਸਿੰਘ ਬਾਦਲ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਿਹੜੇ ਨੇ ਉਹਨਾਂ ਨੇ ਸ਼ਰੇਆਮ ਇਹ ਗੱਲ ਬੋਲ ਦਿੱਤੀ ਹੈ ਕਿ ਉਹਨਾਂ ਨੇ ਜਿਹੜਾ ਹੈ ਉਹਨਾਂ ਨੇ ਕਿਹਾ ਸਿਰਫ ਛੁਰਾ ਭੋਂਕਿਆ ਤੇ ਮੌਕਾ ਪ੍ਰਸਤ ਨੇ Manpreet Ayali ਤੇ ਉਹਨਾਂ ਦੇ ਜਿਹੜੇ ਇਲਾਕੇ ਦੇ ਵਿੱਚ ਜਗਦੀਸ਼ ਸਿੰਘ ਨੂੰ ਜਿਹੜੇ ਨੇ ਜਗਦੀਸ਼ ਸਿੰਘ ਗੋਰਸੀਆ, ਉਹਨਾਂ ਨੂੰ ਜਿਹੜਾ ਹੈ ਚੇਅਰਮੈਨ ਬਣਾ ਦਿੱਤਾ ਗਿਆ ਕਮੇਟੀ ਦਾ, ਤੇ ਹੁਣ Manpreet Ayali ਨੂੰ ਵੱਡਾ ਜਿਹੜਾ ਹੈ ਝਟਕਾ ਦਿੱਤਾ ਹੈ।